Sarbjit sangrurvi ਦੀ ਕਵਿਤਾ। ਲੱਗੇ ਜ਼ਿੰਦਗੀ ਬਲਦਾ ਰੁੱਖ, ਖੋਏ ਸਾਡੇ ਸਾਰੇ ਸੁੱਖ। ਲੱਗੇ ਜ਼ਿੰਦਗੀ ਬਲਦਾ ਰੁੱਖ, ਖੋਏ ਸਾਡੇ ਸਾਰੇ ਸੁੱਖ। ਝੋਲੀ ਮੇਰੀ ਅਨੇਕਾਂ ਦੁੱਖ, ਝੋਲੀ ਮੇਰੀ ਅਨੇਕਾਂ ਦੁੱਖ। ਨਾ ਦਿਖਾਣ ਮੈਨੂੰ ਮੁਖ, ਨਾ ਦਿਖਾਣ ਮੈਨੂੰ ਮੁਖ। ਗੁੰਮ ਹੋਏ ਹਾਸੇ ਹੋਏ ਜਦੋਂ ਪਾਸੇ, ਗੁੰਮ ਹੋਏ ਹਾਸੇ ਜਦੋਂ ਹੋਏ ਪਾਸੇ। ਕਰ ਕਰਾ ਕੇ ਖਾਸੇ ਤਮਾਸ਼ੇ, ਕਰ ਕਰਾ ਕੇ ਖਾਸੇ ਤਮਾਸ਼ੇ। ਲੱਗਦਾ ਹੋਏ ਨਾਰਾਜ਼ ਹੋਏ ਮੈਥੋਂ ਖਾਸੇ, ਲੱਗਦਾ ਹੋਏ ਨਾਰਾਜ਼ ਹੋਏ ਮੈਥੋਂ ਖਾਸੇ। ਲੱਗਦਾ ਛਾਇਆ ਸੰਨਾਟਾ ਚੁਪਾਸੇ, ਲੱਗਦਾ ਛਾਇਆ ਸੰਨਾਟਾ ਚੁਪਾਸੇ। ਨਾ ਦਿਖਾਣ ਆ ਮੁਖ, ਝੋਲੀ ਮੇਰੀ ਪਾ ਦੁੱਖ। ਖੋਏ ਸਾਡੇ ਸਾਰੇ ਸੁੱਖ, ਲੱਗੇ ਜ਼ਿੰਦਗੀ ਬਲਦਾ ਰੁੱਖ, ਲੱਗੇ ਜ਼ਿੰਦਗੀ ਬਲਦਾ ਰੁੱਖ। ਨਹੀਂ ਪਤਾ ਕਿਉਂ ਰਹਿੰਦੇ ਸਤਾਉਂਦੇ, ਕਿਉਂ ਨਹੀਂ ਮੁੜ ਮੇਰੇ ਕੋਲ ਆਉਂਦੇ। ਕਿਹੜੀ ਗੱਲੋਂ ਰਹਿੰਦੇ ਘਬਰਾਉਂਦੇ, ਨਾ ਸਮਝਣ ਮੇਰੀ ਨਾ ਸਮਝਾਉਂਦੇ।